ਆਰੀਆ ਹਰ ਹੱਕ ਮੰਗਦੇ ਖਾਨ ਤੇ ਮਜ਼ਦੂਰ ਤੇ ਅਧਿਆਪਕ ਤੇ ਬੇਰੁਜ਼ਗਾਰਾਂ ਤੇ ਧਾਂਗ ਵੜਾਈ ਜਾ ਰਹੀ ਆ ਆ ਉਹਦੇ ਦੌਰਾਨ ਕਈ ਵਾਰ ਇਕਾ ਦੁਕਾ ਸੰਘਰਸ਼ ਨੂੰ ਪੁੱਛਣ ਕੇ ਹਾਤਮਾ ਨੂੰ ਇਹ ਤ੍ਰੇਖਾ ਲੱਗਣ ਜਾਂਦਾ ਕਿ ਸ਼ਾਇਦ ਉਹਨਾਂ ਨੇ ਲੋਕਾਂ ਨੂੰ ਗਵਾ ਲਿਆ ਜਾਉਂਦਾ ਦਵਾ ਹੁੰਦਾ ਤੇ ਕਿਵੇਂ ਕੁੱਟਦਾ ਮੈਂ ਇੱਕ ਛੋਟੀ ਜਿਹੀ ਕਹਾਣੀ ਕਹਿਣਾ ਚਾਹਾਂਗਾ ਕਹਿੰਦੇ ਹਾਥੀ ਦਾ ਬੱਚਾ ਜਦੋਂ ਪੈਦਾ ਹੁੰਦਾ ਤਾਂ ਇੱਕ ਛੋਟੀ ਰੱਸੀ ਦੇ ਨਾਲ ਉਹਦਾ ਜਿਹੜਾ ਪੈਰ ਆ ਉਹ ਬੰਨਦੇ ਜਦ ਕੇ ਹਾਥੀ ਕੇ ਨਹੀਂ ਤਾਰ ਤੋਹ ਲਿਆ ਉਹ ਤਗੜੇ ਤੋਂ ਤਗੜੇ ਡਾਕੂ ਜਿਹੜਾ ਹੈਗਾ ਜੜ ਤੋਂ ਪੱਟ ਕੇ ਸੱਟ ਸਕਦਾ ਹੋ ਫਰਜ਼ ਇਹ ਛੋਟਾ ਬੱਚਾ ਹੁੰਦਾ ਹਾਥੀ ਦਾ ਉਹਦੀ ਇੱਕ ਕੰਡੀਸ਼ਨਿੰਗ ਹੋਣੀ ਸ਼ੁਰੂ ਜਿਹੜਾ ਮਾਰਕ ਇਹਦਾ ਰੱਖਦਾ ਉਹਨੂੰ ਉਹਦੀ ਮਾਨਸਿਕਤਾ ਬਣਾਉਣੀ ਸ਼ੁਰੂ ਕਰ ਦਿੰਦਾ ਕਿ ਉਹ ਰੱਸੀ ਦੇ ਨਾਲ ਬੱਚਾ ਹੋਇਆ ਤੇ ਜਿਵੇਂ ਜਿਵੇਂ ਵੱਡਾ ਹੁੰਦਾ ਜਾਂਦਾ ਉਹਦੇ ਖਿਆਲ ਵਿੱਚ ਇਹ ਗੱਲ ਬੈਠ ਜਾਂਦੀ ਆ ਕਿ ਮੈਂ ਰੱਸੀ ਦੇ ਨਾਲ ਬੱਚਾ ਹੋਇਆ ਉਹਨੂੰ ਕਦੇ ਵੀ ਆਪਣੀ ਤਾਕਤ ਦਾ ਅਹਿਸਾਸ ਨਹੀਂ ਰਹਿੰਦਾ ਕਿ ਮੈਂ ਤਾਂ ਵੱਡੇ ਤੋਂ ਵੱਡੇ ਜੰਤੂ ਵੀ ਜਿਹੜਾ ਝੜੋ ਪਟਕੇ ਸੜ ਸਕਦਾ ਇਸ ਕਰਕੇ ਕਹਿੰਦੇ ਜਨਤਾ ਬਾਰੇ ਇਹ ਹਾਥ ਮੰਨੂ ਪ੍ਰੇਖਾ ਹੋ ਜਾਂਦਾ ਕਿ ਸਾਡੀ ਪੁਲਿਸ ਸਾਡੀਆਂ ਜੇਲਾਂ ਸਾਡੇ ਸੁਰੱਖਿਆ ਰਸਤੇ ਵੀ ਇਹ ਸਹਾਥੀ ਨੂੰ ਪੁੱਛ ਸਕਦੇ ਆ ਇਹ ਛੋਟੀਆਂ ਰੱਸੀਆਂ ਦੇ ਨਾਲ ਬੰਨ ਸਕਦੇ ਆ ਪਰ ਜਨਤਾ ਉਹ ਹਾਥੀ ਦਾ ਰੂਪਾ ਜਿੱਤਰ ਨੂੰ ਆਪਣੀ ਤਾਕਤ ਦਾ ਅਹਿਸਾਸ ਹੁੰਦਾ ਫਿਰ ਕਹਿੰਦੇ ਕਹੋਂਦੇ ਤਰਲੇ ਤੋਂ ਤਰੰਤ ਤੜਲੇ ਜਿਹੜੇ ਜੱਤ ਡਰਕਤਾ ਉਹ ਜੱਤ ਨੂੰ ਪਾਟ ਕੇ ਸੱਟ ਵੰਡਿਆ ਉਹ ਭਰਪਰਗਵਨ ਤੁਮਾਨ ਰਕੇ ਮੋਤੀ ਅਗੇ ਜਲੇ ਗਿਆ ਇਹ ਛੋੜ ਕੇ ਮੋਤੀ ਟਾਹ ਉਸ ਦੇ ਤੇ ਨਾ ਜਾਤਾ ਲੈ ਜਿਸ ਕਰਕੇ ਉਹ ਕਦੇ ਪੁਣੇ ਖੇਤ ਨਹੀਂ ਜਾਣਾ ਚਾਹੀਦਾ ਅੱਜ ਪੰਜਾਬ ਦੇ ਵਿੱਚ ਜਿਵੇਂ ਪੁਲਿਸ ਦੀਆਂ ਧੜਾਂ ਚੜੀਆਂ ਹੋਈਆਂ ਤੇ ਹਰ ਦੂਜੇ ਦਿਨ ਇੱਕ ਪੁਲਿਸ ਵੱਲੋਂ ਪੰਜਾਬ ਦੇ ਵਿੱਚ ਕਤਲ ਕੀਤਾ ਜਾਂਦਾ ਕੱਲ ਬਠਿੰਡੇ ਇੱਕ ਨਰਿੰਦਰਦੀਪ ਨਾਂ ਦਾ 30 ਸਾਲਾਂ ਦਾ ਨੌਜਵਾਨ ਨਾਣਾ ਰੋਡਾ ਬਠਿੰਡੇ ਦੇ ਪੁਲਿਸ ਨੇ ਕਰੰਟ ਵਾਕੇ ਮਾਰਤਾ ਜਿਹੜਾ ਆਈਐਸੀ ਟ੍ਰੇਨਿੰਗ ਵਿੰਦਾਸੀ ਹੈ ਇੱਕ ਡੀਐਸਪੀ ਦੇ ਬੱਚੇ ਨੇ ਪੜਾਈ ਦੇ ਕਰੀਅਰ ਕੀਤੀ ਹੋਈ ਸੀ ਕਿਤੇ ਗੈਮਿਸਟਰ ਕਹਿੰਦੇ ਗੋਲੀਆਂ ਮਾਰਨਾਂ ਜਾਣੀਆਂ ਨੇ ਜਾਂ ਕਿਤੇ ਕਹਿ ਕੇ ਕਿਤੇ ਕਹਦਾ ਕਿ ਇਹਦੇ ਕੋਲ ਨਜਾਇਜ਼ ਹਥਿਆਰ ਸੀ ਜਦੋਂ ਇਹਨੂੰ ਨਾਲ ਲੈ ਕੇ ਗਏ ਨਜਾਇਜ਼ ਹਥਿਆਰ ਚੱਕੇ ਤੇ ਉਹੀ ਹਥਿਆਰ ਦੇ ਲਈ ਸੀ ਪੁਲਿਸ ਦੇ ਚਲਾ ਜਿਹੜੀ ਇੱਕ ਬੰਦ ਨੂੰ ਬੰਨਿਆ ਜਾ ਰਿਹਾ ਕਾਹਦੇ ਵਾਸਤੇ ਜਿਹੜੀ ਇੱਕ ਕੀਰਤੀ ਲੋਕਾਂ ਦੀ ਇੱਕ ਕਿਸਾਨਾਂ ਦੀ ਬੈਰ ਇਸ ਖਿੱਤੇ 'ਚ ਪੈਦਾ ਹੋਈ ਆ ਜਿਹਨੇ ਦੁਨੀਆ ਇਹਦਾ ਸਟੇਟ ਜਿਹੜੀ ਖੜੀ ਕੀਤੀ ਜਾ ਰਹੀ ਆ ਕਿ ਕਾਰਪਰੇਟ ਦੇ ਹਿੱਤ ਜਿਹੜੇ ਆ ਉਹ ਸਿਖਾਣੇ ਪੂਰੇ ਕੀਤੇ ਜਾ ਸਕਣ। ਔਰ ਉਹਦੇ ਵਿੱਚ ਇਹ ਕਿਨਾਂ ਜਿਹੜਾ ਭੁਲੇਖਾ ਕਿ ਸ਼ਾਇਦ ਉਹ ਪੁਲਿਸ ਜਾਂ ਜ਼ਬਰਦਸਤਾਂ ਦਿਵਾ ਲੈਣਗੇ ਤੁਹਾਡੀ ਜਾਣਕਾਰੀ ਹੈ ਕਿ ਅੱਜ ਪੰਜਾਬ ਦੇ ਵਿੱਚ 72000 ਪੁਲਿਸ ਦੀ ਗ੍ਰਿਫਤਾਰੀ ਆ 311 ਬੰਦਿਆਂ ਦੇ ਪਿੱਛੇ ਇੱਕ ਕੇ ਸ਼ਬਦਾ ਆਉਂਦਾ ਇਹਦੇ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਤਾਕਤਵਰ ਕੌਣ ਆ ਇਹ ਜਨਤਾ ਪੰਜਾਬ ਦੀ ਕਿਤੇ ਵੇਸ਼ ਨਹੀਂ ਹੋ ਸਕਦੀ ਆ ਕਿਤੇ ਇਹਨਾਂ ਜਨਸਦਨ ਚੱਲ ਕੋਈ ਨਹੀਂ ਆ ਜੱਫੇ ਬੰਦੀ ਆਲੇ ਲੱਗੇ ਹੋਇਆ ਪਰ ਜਦੋਂ ਜਦੋਂ ਇਹਨਾਂ ਨੂੰ ਇਹ ਅਹਿਸਾਸ ਹੋ ਜਾਂਦਾ ਕਿ ਹੋ ਨਹੀਂ ਸਕਣਾ ਕਿ ਫਿਰ ਇਹਨਾਂ ਦੀਆਂ ਕੋਈ ਰੋਕਾ ਕੋਈ ਟੋਕਾ ਕੋਈ ਜਬਰ ਲੋਕਾਂ ਨੂੰ ਦਵਾ ਨਹੀਂ ਸਕਦਾ ਅੱਜ ਹਾਲਿਆ ਇਹ ਮੋਦੀ ਸਰਕਾਰ ਤੇ ਭਗਵੰਤ ਸਿੰਘ ਸਰਕਾਰ ਦੋਨੋਂ ਇੱਕੋ ਤਰ੍ਹਾਂ ਦੇ ਜਮ ਕਰ ਰਹੇ ਆ ਪੰਜਾਬ ਜਿਵੇਂ ਅੰਦੋਲਨ ਕਾਰਨਾਂ ਬਾਰੇ ਭਗਵੰਤ ਮਾਨ ਠੱਗੀਆਂ ਸ਼ਬਦਾਂ ਨੂੰ ਜਗਾਤਰ ਵਰਤ ਰਿਹਾ ਔਰ ਉਸੇ ਤਰ੍ਹਾਂ ਦੇ ਜਿਹੜੇ ਠੱਗੀਆਂ ਕਾਨੂੰਨ ਕੇਂਦਰ ਦੀ ਮੋਦੀ ਸਰਕਾਰ ਲੈ ਕੇ ਆ ਰਹੀ ਹੈ ਜਿਹੜੇ ਤੈਨੂੰ ਫੌਜ ਦਾ ਨਹੀਂ ਕਾਨੂੰਨ ਲਿਆਂਦੇ ਉਹਦੇ ਜਿਹੜਾ BNS ਨੂੰ ਭਾਰਤੀ ਨਿਆਂ ਸ਼ਕਤ ਕਹਿੰਦੇ ਆ ਉਹਦਾ ਸੈਕਸ਼ਨ 113 ਹਰ ਸਰਗਰਮੀ ਨੂੰ ਜਿਹੜਾ ਅਤਵਾਦੀ ਸਰਗਰਮੀ ਦੇ ਘੇਰੇ ਚ ਰੱਖੀ ਹੁੰਦਾ ਉਹ ਦੱਸਦਾ ਕਿ ਅਤਵਾਦੀ ਸਰਗਰਮੀਆਂ ਹੈ ਨਹੀਂਆਂ ਕਿ ਆਮ ਮੰਨ ਨੂੰ ਦੇਖਣ ਨੂੰ ਲੱਗ ਸਕਦਾ ਦੇਸ਼ ਦੀ ਆਰਥਿਕਤਾ ਨੂੰ ਦੇਸ਼ ਦੀ ਸਖਿਆ ਨੂੰ ਜੇ ਖਤਰਾ ਕੋਈ ਸਾਡੇ ਧਰਮੇ ਜਿਵੇਂ ਖਤਰਾ ਬਣਦੇ ਆ ਪਰ ਉਸੇ ਬੀਐਨਐਸ ਦੇ ਸੈਕਸ਼ਨ 113 ਚ ਲਿਖਿਆ ਕੋਈ ਵੀ ਐਕਟੀਵਿਟੀ ਜੇ ਲਈ ਜ਼ਰੂਰੀ ਸੇਵਾਵਾਂ ਦੇ ਵਿੱਚ ਬਾਧਾ ਪਾਉਂਦੀ ਆ ਉਹ ਅਤਵਾਦੀ ਸਰਗਰਮੀ ਦੇ ਘੇਰੇ ਚ ਆਉਂਦੀ ਆ ਕਿਤੇ ਵੀ ਸਰਕਾਰੀ ਇਮਾਰਤ ਨੂੰ ਡਿਊਟੀ ਚ ਵਿਘਨ ਪਾਉਣਾ ਉਹਨੂੰ ਕੰਮ ਕਰਨ ਤੋਂ ਰੋਕਣਾ ਉਹ ਅਤਵਾਦੀ ਸਰਗਰਮੀ ਦੇ ਘੇਰੇ ਚ ਆਉਂਦਾ ਉਹ ਵੇਖ ਫਿਰ ਸਾਡੇ ਅਦਲਸ਼ ਸਕੂਲ ਚ ਆਓ ਕੇ ਦੇ ਸਦਾ ਸਿੱਖਾਂ ਦੇ ਅਧਿਆਪਕੋ ਵੀ ਇੱਤਵਾਰੀ ਆ ਹੋਵੇ ਫਿਰ ਜੀਵਨ ਦੇ ਜੂਲ ਦੇ ਸਾਡੇ ਕਿਸਾਨ ਵੀ ਇੱਤਵਾਰੀ ਆ ਉਹਦੇ ਮੁਤਾਬਕ ਫਿਰ ਜੇ ਕਿਤੇ ਬਿਜਲੀ ਨਹੀਂ ਆ ਰਹੀ ਕਿਸੇ ਨੇ ਸੱਜ ਜਾਵ ਕਰਤੀ ਕਿ ਬਿਜਲੀ ਨਹੀਂ ਆ ਰਹੀ ਮੋਟਰਾਂ ਨਹੀਂ ਚੱਲ ਰਹੀਆਂ ਫਸਲਾਂ ਸੁੱਕ ਰਹੀਆਂ ਨੇ ਤਾਂ ਉਹ ਬਿਜਲੀ ਤੇ ਪਾਣੀ ਮੰਗਦੇ ਲੋਕ ਵੀ ਕਿਉਂਕਿ ਇਹ ਜਾਨ ਲਗਾ ਬਸਾਂ ਦਾ ਟਾਈਮ ਕੋਈ ਮਿਸ ਹੋ ਗਿਆ ਉਹ ਜਿਵੇਂ ਉਰੀ ਸਲਾਵਾ ਚ ਵਾਅਦਾ ਪੈ ਗਈ ਡਿੱਕਾ ਬਣ ਗਿਆ ਇਹ ਵੀ ਆਕਾਬੀ ਸੰਗਠਨੀ ਦੇ ਕਿਹੇ ਚਾਉਂਗਾ ਇਸ ਕਰਕੇ ਉਹਨਾਂ ਨੇ ਇਸ ਤਰ੍ਹਾਂ ਦੇ ਕਾਨੂੰਨ ਲੈ ਕੇ ਆਉਂਦੇ ਆ ਉਹਨਾਂ ਦੇ ਭੁਲੇਖਾ ਕਿ ਸ਼ਾਇਦ ਲੋਕਾਂ ਨੂੰ ਇਸ ਤਰ੍ਹਾਂ ਦਬਾ ਲੈਣਗੇ ਕਿਉਂਕਿ ਜਦੋਂ ਜਦਾਂ ਇਹ ਸਟੇਟ ਆਪਣੇ ਜ਼ਬਰ ਦੇ ਸੰਭ ਚਿੱਖੇ ਵਰਦਾ ਉਹਦਾ ਮਤਲਬ ਇਹ ਨਹੀਂ ਹੁੰਦਾ ਨਾ ਕਿ ਸਰਕਾਰ ਮਜ਼ਬੂਤ ਹੋ ਰਹੀ ਆ ਉਹਦਾ ਮਤਲਬ ਇਹ ਹੁੰਦਾ ਕਿ ਸਰਕਾਰ ਤਾਂ ਜੋਰ ਹੋ ਰਹੀ ਆ ਔਰ ਉਹਦੇ ਤੋਂ ਲੋਕਾਂ ਦੇ ਮੰਗਾਂ ਮਸਲੇ ਹੱਲ ਨਹੀਂ ਕਰ ਹੁੰਦੇ ਉਹ ਹੱਲ ਕਰਨਾ ਵੀ ਚਾਹੁੰਦੇਗੇ ਇਸ ਕਰਕੇ ਉਹ ਜ਼ਬਰਦਸਤ ਨਹੀਂ ਲੋਕਾਂ ਦੇ ਹਰ ਹਰਤੀ ਸੰਘਰਸ਼ ਨੂੰ ਜਿਹੜਾ ਹੈਗਾ ਉਹ ਖਤਮਨਾ ਚਾਹੁੰਦੇ ਆ ਇਸੇ ਕਰਕੇ ਔਰ ਹਰਨਾ ਦੇ ਕਿਸਾਨ ਮੁੱਦਾਂ ਤੇ ਜਵਤ ਤੋਂ ਬਾਅਦ ਉਹਨਾਂ ਨੇ ਕਿਸਾਨ ਲੈ ਤੇ ਆਗੂਆਂ ਤੇ ਵੀ ਜਿਹੜਾ ਹਾਲਾ ਗੱਡਿਆ ਅਧਾਚਰ ਸਕੂਲ ਚਾਉਂੇ ਦਾ ਮਾਮਲਾ ਸੀ ਉਥੇ ਸਾਡੀ ਆਂਗੂ ਪੈਲ ਹਰਿੰਦਰਪਿੰਦੂ ਨੂੰ ਜਿਸ ਦਾ ਬੌਂਟ ਕਰਨ ਦਾ ਯਤਨ ਕੀਤਾ ਪੁਲਿਸ ਵਾਲਿਆਂ ਵੱਲੋਂ ਉਹ ਜਾਣੇ ਜਾਂ ਨਹੀਂ ਹੋਇਆਗਾ ਉਹ ਜਿਹੜੇ ਕਿਸਾਨ ਆਂਗੂਆਂ ਦਾ ਇੱਕ ਇੱਜ਼ਤ ਮਾਣ ਬਣਿਆ ਲੋਕਾਂ ਦੇ ਵਿੱਚ ਲੋਕ ਸਿਆਸੀ ਲੁਕੇਰੀਆਂ ਪਾਰਟੀਆਂ ਤੋਂ ਵੱਖ ਹੋਇਆ ਤੇ ਗੇਠ ਤੇ ਆਏ ਲੋਕ ਸਾਡੀ ਬਾਪ ਹਨ ਜਿਦੋਂ ਸਾਡੇ ਤੇ ਕੋਈ ਮੁਸ਼ਕਲ ਪਾਉਗੀ ਇਸ ਕਰਕੇ ਉਹ ਉਹਨਾਂ ਨੂੰ